ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਜਿੱਥੇ ਤਖਸ਼ਿਰੀ ਕੇਸਗੜ ਸਾਹਿਬ ਜਿੱਥੇ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਰੀ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਆਪਾਂ ਅੱਜ ਮੈਂ ਜਿੱਥੇ ਸਮੁੱਚਾਈ ਖਾਲਸਾ ਪੰਥ ਕਈ ਵਾਰੀ ਉਤਰਾ ਚੜਾ ਬਹੁਤ ਆਉਂਦੇ ਨੇ ਖਾਲਸਾ ਪੰਥ ਦੇ ਵਿੱਚ ਤੇ ਗੁਰੂ ਸਾਹਿਬ ਦੀ ਜਿੱਥੇ ಅಪਾਰ ਕਿਰਪਾ ਦੇ ਨਾਲ ਹੋਏ ਅਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵ ਲਾਏ ਹਰ ਨਾਮੈ ਕੀ ਹੋਹੋ ਜੋੜੀ ਹੋਹੋ ਜੋੜੀ ਗੁਰਮਖ ਬੈਠੋ ਸਫਾ ਵਿਛਾਏ ਗੁਰੂ ਸਾਹਿਬ ਕਿਰਪਾ ਉਹਨਾਂ ਦੀ ಅಪਾਰ ਕਿਰਪਾ ਤੇ ਜਿੱਥੇ ਸਮੁੱਚੀਆਂ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਉੱਥੇ ਹੀ ਸਾਰੇ ਹੀ ਸੰਤ ਮਹਾਂਪੁਰਖ ਤੇ ਅੱਜ ਜਿਹੜੇ ਆਪਾਂ ਇਸ ਤਖਸ਼ੀ ਕੇਸਗੜ੍ਹ ਸਾਹਿਬ ਜਿੱਥੇ ਧੰਤਨ ਸਿੰਘ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਉਸ ਖੁੱਲੇ ਪੰਡਾਲ ਦੇ ਵਿੱਚ ਅੱਜ ਸਾਰਾ ਹੀ ਖਾਲਸਾ ਪੰਥ ਜਿਹੜਾ ਗੁਰਮਤੇ ਤੇ ਜਿਹੜਾ ਦਸਤਾਰ ਬੰਦੀ ਜਿਹੜੇ ਪਿਛਲੇ ਦਿਨੀ ਜਦੋਂ ਇਹ ਦਸਤਾਰ ਬੰਦੀ ਹੋਈ ਤੇ ਉਦੋਂ ਜਿਹੜਾ ਮਰਿਆਦਾ ਦੇ ਅਨੁਸਾਰ ਜਿਹੜਾ ਨਹੀਂ ਸੀ ਹੋਈ ਤੇ ਅੱਜ ਜਿਹੜਾ ਸਾਰਿਆਂ ਹੀ ਜਿੱਥੇ ਮੈਂ ਧੰਨਵਾਦ ਕਰਦਾ ਜਿੱਥੇ ਸਾਰੇ ਸੰਤਾਂ ਮਹਾਂਪੁਰਖਾਂ ਦਾ ਉੱਥੇ ਹੀ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਹਿਬਾਨਾਂ ਦਾ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਤਖਸ਼ਰੀ ਅਕਾਲ ਤਖਸੈਬ ਦੇ ਸਿੰਘ ਸਾਹਿਬ ਹੁੰਦਿਆਂ ਜਿਹੜਾ ਬਹੁਤ ਹੀ ਜਿਹੜੇ ਨਿਰਪੱਖ ਫੈਸਲੇ ਲੈ ਤੇ ਕਈ ਵਾਰੀ ਜਿਹੜੇ ਫੈਸਲੇ ਲੈਂਦਿਆਂ ਵੀ ਕਈ ਉਤਰਾ ਚੜ੍ਹਾ ਵੀ ਆਉਂਦੇ ਨੇ ਪਰ ਮੈਂ ਫੇਰ ਵੀ ਬਹੁਤ ਧੰਨਵਾਦ ਕਰਦਾ ਸਿੰਘ ਸਾਹਿਬ ਸਾਡੇ ਗਿਆਨੀ ਰਗਵੀਰ ਸਿੰਘ ਜੀ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਆਪ ਜੀ ਕਦੇ ਵੀ ਇਹ ਨਹੀਂ ਸੋਚਣਾ ਤੁਸੀਂ ਧੰਨਵਾਦ ਆ ਤੁਸੀਂ ਬਹੁਤ ਪਿਆਰ ਤੇ ਸਤਿਕਾਰ ਤੇ ਇੱਕ ਵੱਡਾ ਦਿਲ ਲੈ ਕੇ ਤੁਸੀਂ ਇੱਥੇ ਆਏ ਹੋ ਆਪ ਜੀ ਨੇ ਜਿੱਥੇ ਹੰਗਸ ਸਿੰਘ ਜਥੇਬੰਦੀਆਂ ਦਾ ਸਮੁੱਚੇ ਹੀ ਖਾਲਸਾ ਪੰਥ ਦਾ ਆਪ ਜੀ ਨੇ ਮਾਣ ਸਤਿਕਾਰ ਤੇ ਜਿਹੜਾ ਹਮੇਸ਼ਾ ਸਿਰ ਉੱਚਾ ਰੱਖਿਆ ਤੇ ਮੈਂ ਖਾਸ ਕਰਕੇ ਅੱਜ ਜ਼ਿਕਰ ਕਰਦਾ ਜਦੋਂ ਪਿਛਲੇ ਜਦੋਂ ਇਸ ਆਸਥਾਨ ਤੇ ਜਿਹੜਾ ਦਸਤਾਰਬੰਦੀ ਸਿੰਘ ਸਾਹਿਬ ਦੀ ਹੋਣੀ ਸੀ ਤੇ ਉਸ ਵੇਲੇ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਨੇ ਤੇ ਨਾਲ ਹੀ ਸਮੁੱਚੇ ਹੀ ਮਾਹਪੁਰਖਾਂ ਨੇ ਦੰਦਵੀ ਟਕਸਾਲ ਦੇ ਮਾਹਪੁਰਖ ਸਾਰੇ ਉਹਨਾਂ ਦੇ ਵਿੱਚ ਸਤਿਕਾਰਯੋਗ ਬਾਬਾ ਹਰਨਾਮ ਸਿੰਘ ਜੀ ਤੁਮਾ ਜੀ ਵੀ ਉਦੋਂ ਨਾਲ ਸੀ ਸਾਡੇ ਸਾਰੇ ਹੀ ਮਾਹਪੁਰਖਾਂ ਨੇ ਜਿੱਥੇ ਬਹੁਤ ਉਦੋਂ ਮਰਿਆਦਾ ਦੇ ਵਿੱਚ ਮਰਿਆਦਾ ਤੋਂ ਜਿਹੜਾ ਕਦੇ ਵੀ ਕੋਈ ਕੰਮ ਹੁੰਦਾ ਬਾਹਰ ਜਾ ਕੇ ਉਹਦਾ ਹਮੇਸ਼ਾ ਹੀ ਜਿੱਥੇ ਇਹ ਖਾਲਸਾ ਪੰਥ ਗੁਰੂਆਂ ਦੀਆਂ ਲੜਲੀਆਂ ਨਿਹੰਗ ਸਿੰਘ ਫੌਜਾਂ ਸਾਰੇ ਤੁਸੀਂ ਸੰਤ ਮਹਾਂਪੁਰਖ ਤੁਸੀਂ ਸਾਰਿਆਂ ਨੇ ਉਸ ਵੇਲੇ ਜਿਹੜਾ ਭਾਰੀ ਵਿਰੋਧ ਕੀਤਾ ਤੇ ਜਿਹਦਾ ਇਹ ਸਿੱਟਾ ਅੱਜ ਆਪਜੀ ਸਾਰੇ 71 ਹੋ ਕੇ ਅੱਜ ਆਪਾਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਹੋਰਾਂ ਦੀ ਅੱਜ ਜਿਹੜਾ ਮਾਨ ਸਨਮਾਨ ਨਹੀਂ ਕਈ ਵਾਰੀ ਪਰੰਪれਖਾ ਰਹਿ ਜਾਂਦਾ ਇਹਨਾਂ ਦੀ ਜਿਹੜੀ ਦਸਤਾਰਬੰਦੀ ਹੋ ਰਹੀ ਹੈ ਦਸਤਾਰਬੰਦੀ ਜਿਹੜੀ ਹੈ ਉਹ ਸਮੁੱਚੇ ਖਾਲਸਾ ਪੰਥ ਵੱਲੋਂ ਜਿਹੜੀ ਹੈ ਤਖਤ shri ਕੇਸਗੜ੍ਹ ਸਾਹਿਬ ਦੀ ਦਸਤਾਰਬੰਦੀ ਉਹ ਬਹੁਤ ਹੀ ਗੁਰੂ ਸਾਹਿਬ ਦੇ ਜਿੱਥੇ ਦਰਸ਼ਨ ਕਰਕੇ ਤਖਤ shri ਕੇਸਗੜ੍ਹ ਸਾਹਿਬ ਦੇ ਉੱਥੇ ਅਰਦਾਸ ਬੇਨਤੀ ਜਿਹੜੀ ਕੀਤੀ ਗਈ ਖਿਮਾ ਜਾਚਨਾ ਕੀਤੀ ਗਈ ਤੇ ਗਿਆਨੀ ਫੂਲਾ ਸਿੰਘ ਹੋਰਾਂ ਨੇ ਅਰਦਾਸ ਕੀਤੀ ਹੈ ਤੇ ਅਰਦਾਸ ਤੋਂ ਉਪਰੰਤ ਜਿਹੜਾ ਇਸ ਆ ਜਗਾ ਤੇ ਜਿਹੜੇ ਆ ਜੋਗਿੰਦਰ ਸਿੰਘ ਜੀ ਥੂਲਾ ਸਿੰਘ ਅਕਾਲੀ ਜੀ ਦਾ ਨਾਮ ਆ ਗਿਆ ਜਾ ਚਲੋ ਤੇ ਗਿਆਨੀ ਜੋਗਿੰਦਰ ਸਿੰਘ ਜੀ ਹੋਰਾਂ ਨੇ ਜਿਹੜੀ ਐ ਉਹ ਅਰਦਾਸ ਕੀਤੀ ਗੁਰੂ ਸਾਹਿਬ ਬਖਸ਼ਿੰਦ ਨੇ ਤੇ ਆਪਾਂ ਜਿਹੜੇ ਆ ਜਿਸ ਕਾ ਮਸਤਕ ਭਾਗ ਸੇ ਸੇਵਾ ਲਾਇਆ ਮੈਂ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਦਾ ਸਾਡੇ ਬਹੁਤ ਸਤਿਕਾਰਯੋਗ ਨੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਜੀ ਜਿਹੜੇ ਹਜੂਰ ਸਾਹਿਬ ਜਿਖੇ ਬਹੁਤ ਵਧੀਆ ਸੇਵਾਵਾਂ ਨਿਭਾਈਆਂ ਇਹਨਾਂ ਨੇ ਮੁੱਖ ਗ੍ਰੰਥੀ ਵਜੋਂ ਤੇ ਸਾਡੇ ਬੜੇ ਸਤਿਕਾਰਯੋਗ ਨੇ ਸਿੰਘ ਬਾਬਾ ਜੀ ਸਾਡੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਧਾਮੀ ਜੀ ਤੁਹਾਡਾ ਵੀ ਧੰਨਵਾਦ ਕਰਦੇ ਆ ਤੁਸੀਂ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਵੀ ਤੇ ਤੁਸੀਂ ਪਰ ਮਰਿਆਦਾ ਨੂੰ ਸਮਝਦੇ ਹੋਏ ਤੇ ਤੁਸੀਂ ਅੱਜ ਜਿਹੜਾ ਹਾਜ਼ਰ ਹੋਏ ਹੋ ਤੇ ਉਦੋਂ ਤੁਸੀਂ ਹਾਜ਼ਰ ਨਹੀਂ ਸੀ ਹੋਏ ਉਹਦੇ ਵਾਸਤੇ ਤੁਹਾਡਾ ਧੰਨਵਾਦ ਹੈ ਭਾਵੇਂ ਤੁਸੀਂ ਮਰਿਆਦਾ ਨੂੰ ਜਿਹੜਾ ਕਾਇਮ ਰੱਖਿਆ ਜਾਵਲਾ ਸਾਹਿਬ ਤੇ ਸਾਰੇ ਜਿੱਥੇ ਸ਼ਰੋਮਣੀ ਮੈਂ ਮਰਿਆਦਾ ਦੇ ਵਿੱਚ ਰਹਿ ਕੇ ਸੰਗਤ ਤੋਂ ਵੀ ਅਸੀਂ ਜਿਹੜੇ ਆ ਉਹ ਸੰਗਤ ਨੂੰ ਵੀ ਅਸੀਂ ਜਿਹੜਾ ਜਵਾਬ ਦੇ ਆ ਇਸ ਕਰਕੇ ਸਾਰੇ ਜਿਹੜੇ ਬਚਨ ਕਰਨੇ ਬਾਬਾ ਜੀ ਉਹ ਬਹੁਤ ਜ਼ਰੂਰੀ ਹੈ ਤੇ ਅੱਜ ਜਿੱਥੇ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਜਿੱਥੇ ਸਾਰੇ ਮਾਹਪੁਰਖਾਂ ਵੱਲੋਂ ਸਾਰੇ ਧੜਾਂ ਪੰਥਾਂ ਦੇ ਮੁਖੀਆਂ ਵੱਲੋਂ ਪਿਛਲੇ ਦਿਨੀ ਜਿਹੜੇ ਬੰਦੀ ਛੋੜ ਦਿਵਸ ਤੋਂ ਪਹਿਲਾਂ ਮੈਂ ਬਾਬਾ ਅਵਤਾਰ ਸਿੰਘ ਜੀ ਦਲਪੰਥ ਬਾਬਾ ਬਿਧੀ ਚੰਦ ਜੀ ਬਾਬਾ ਜੋਗਾ ਸਿੰਘ ਜੀ ਉਹਨਾਂ ਦੀ ਬਾਬਾ ਅਵਤਾਰ ਸਿੰਘ ਜੀ ਹੋਰਾਂ ਦਾ ਮੈਂ ਬਚਨੇ ਨਾਲ ਨਾਲ ਕੀਤਾ ਕਿ ਬਾਬਾ ਜੀ ਆਪਾਂ ਬਹੁਤ ਸਾਰੀਆਂ ਜਿਵੇਂ ਸ਼ਤਾਬ ਦੀ ਆ ਰਹੀ ਹੈ ਅੱਗੇ ਬਹੁਤ ਵੱਡੇ ਪ੍ਰੋਗਰਾਮ ਹੁੰਦੇ ਨੇ ਸਾਨੂੰ ਸਟੇਜਾਂ ਤੇ ਇਕੱਠੇ ਹੋਣਾ ਪੈਂਦਾ ਹੈ। ਬਾਬਾ ਇੰਦਰਬੀਰ ਸਿੰਘ ਜੀ ਜਦੋਂ ਆਪਾਂ ਸਟੇਜਾਂ ਤੇ ਇਕੱਠੇ ਹੁੰਨੇ ਆ ਤੇ ਉਸ ਵੇਲੇ ਬੜਾ ਔਖਾ ਲੱਗਦਾ ਜਦੋਂ ਆਪਾਂ ਸਤਕਾਰਯੋਗ ਸਿੰਘ ਸਾਹਿਬ ਜਿਹੜੇ ਹੁੰਦੇ ਆ ਤੇ ਕਈ ਵਾਰੀ ਫਿਰ ਆਪਦੇ ਆਪ ਨੂੰ ਵੀ ਹੋਰ ਤਰ੍ਹਾਂ ਲੱਗਦਾ ਕਿ ਆਪਾਂ ਇੱਕ ਦੂਜੇ ਨੂੰ ਜਿਹੜਾ ਨਾਮ ਵੀ ਨਹੀਂ ਸਤਕਾਰ ਨਾਲ ਲੈ ਸਕਦੇ ਤੇ ਗੁਰੂ ਸਾਹਿਬ ਦੇ ਅੱਗੇ ਗੁਰੂ ਸਾਹਿਬ ਬਖਸ਼ਿੰਦ ਨੇ ਗੁਰੂ ਗੋਬਿੰਦ ਸਿੰਘ ਪੰਥ ਦੇ ਵਾਲੀ ਜਿਨ੍ਹਾਂ ਨੇ ਖਾਲਸਾ ਪੰਥ ਬੁੱਢਾ ਦਲ ਨੂੰ ਜਿਹੜੇ ਨਿਸ਼ਾਨ ਨਗਾਰੇ ਬਖਸ਼ਿਸ਼ ਕੀਤੇ ਉਹਨਾਂ ਨੇ ਆਪਾਂ ਨੂੰ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਤੇ ਆਪਾਂ ਨੂੰ ਹੁਕਮ ਕੀਤਾ ਸੀ ਆਗਿਆ ਭਈ ਆਕਾਲ ਕੀ ਤਵੇਂ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਦੇ ਧਾਰੀ ਨੂੰ ਗੁਰੂ ਨਹੀਂ ਮੰਨਣਾ ਇਹ ਆਪਾਂ ਨੂੰ ਵਰਜਿਤ ਕੀਤਾ ਆਪਾਂ ਏਕ ਪਿਤਾ ਏਕਸ ਕੇ ਹਮ ਬਾਰਗ ਤੂੰ ਮੇਰਾ ਗੁਰ ਹਾਈ ਜੀਓ ਸੋ ਗੁਰੂ ਸਾਹਿਬ ਦੀ अपार कृपा ਦੇ ਨਾਲ ਪ੍ਰਧਾਨ ਜੀ ਜਿਹੜੇ ਅੱਜ ਇਹ ਸਾਰੇ ਪ੍ਰੋਗਰਾਮ ਉਲੀਕੇ ਗਏ ਨੇ ਸਾਰੇ ਮਾਪੁਰਖਾਂ ਨੇ ਜਿਹੜਾ ਸਤਿਵਜਨ ਕਹਿ ਕੇ ਤੇ ਉਹਨਾਂ ਨੇ ਜਿਹੜਾ ਮਰਿਆਦਾ ਦਾ ਵੀ ਧਿਆਨ ਰੱਖਣਾ ਤੁਸੀਂ ਇਹ ਵੀ ਧਿਆਨ ਰੱਖਣਾ ਕਿ ਸਾਡੇ ਜਿੱਥੇ ਸਤਕਾਰਯੋਗ ਪਹਿਲੇ ਸਿੰਘ ਸਾਬਾ ਨੇ ਫੈਸਲੇ ਲੈ ਤੇ ਉਹ ਜਿਹੜੇ ਫੈਸਲਿਆਂ ਤੇ ਵੀ ਆਪਾਂ ਮਰਿਆਦਾ ਦੇ ਅਨੁਸਾਰ ਵੀ ਕਾਇਮ ਵੀ ਰਹਿਣਾ ਤੇ ਅੱਗੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਨਾਲ ਇਹ ਵੀ ਬੇਨਤੀ ਹੈ ਜਦੋਂ ਪਿਛਲੇ ਦਿਨੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੁੱਢਾ ਦਲ ਦੇ ਹੈੱਡਕੁਆਰਟਰ ਜਿਹੜਾ ਮਾਝੇ ਦਾ ਹੈੱਡਕੁਆਰਟਰ ਹੈ ਉਦੋਂ ਮੈਂ ਬਾਬਾ ਅਵਤਾਰ ਸਿੰਘ ਜੀ ਤੇ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਮੁਖੀ ਉੱਥੇ ਹਾਜ਼ਰ ਸੀ ਤੇ ਇਹਨਾਂ ਨੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਇੱਕ ਵਿਸ਼ਵਾਸ ਦਿਵਾਇਆ ਸੀ ਕਿ ਬਾਬਾ ਜੀ ਸਾਰਾ ਕਾਰਜ ਜਿਹੜਾ ਵਿਧੀ ਵਿਵਧਾਨ ਸਾ ਅਨੁਸਾਰ ਹੋਵੇਗਾ ਸੋ ਵਿਧੀ ਵਿਵਧਾਨ ਜਿਹੜਾ ਸਾਨੂੰ ਕਿਸੇ ਨਾਲ ਨਾ ਸੀ ਜਥੇਦਾਰ ਬੰਨਣਾ ਨਾ ਸੀ ਗਰੰਥੀ ਬੰਨਣਾ ਕੱਲ ਨੂੰ ਜਿਵੇਂ ਇਹਨਾਂ ਦੇ ਨਾਲ ਇਹ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰੁਘਵੀਰ ਸਿੰਘ ਜੀ ਗਿਆਨੀ ਸੁਲਤਾਨ ਸਿੰਘ ਜੀ ਗਿਆਨੀ ਹਰਪ੍ਰੀਤ ਸਿੰਘ ਜੀ ਭਾਵੇਂ ਉਹ ਪ੍ਰਧਾਨ ਬਣ ਗਏ ਪਰ ਸਾਡਾ ਜਿਹੜਾ ਹਮੇਸ਼ਾ ਹੀ ਅਕਾਲ ਤਖਤ ਸਾਹਿਬ ਨੂੰ ਸਮਰਪਤਾ ਕਿਉਂਕਿ ਬੁੱਢਾ ਦਲ ਦੇ 10 ਜਥੇਦਾਰ ਪਹਿਲੇ ਜਥੇਦਾਰ ਬਾਬਾ ਬਨੋਦ ਸਿੰਘ ਜੀ ਤੋਂ ਲੈ ਕੇ ਤੇ ਬਾਬਾ ਸਾਹਿਬ ਸਿੰਘ ਜੀ ਕਲਾ ਧਾਰੀ ਤੱਕ 10 ਜਥੇਦਾਰ 11ਵੇਂ ਬਾਬਾ ਸਾਹਿਬ ਸਿੰਘ ਜੀ ਤੱਕ ਅਕਾਲ ਤਖਤ ਸਾਹਿਬ ਦੀਆਂ ਸੇਵਾਵਾਂ ਨਿਭਾਈਆਂ ਤੇ ਜਿਹੜਾ ਬਹੁਤ ਹੀ ਉਤਰਾ ਚੜਾ ਜਿਹੜੇ ਖਾਲਸਾ ਪੰਥ ਬੁੱਢਾ ਦਲ ਇਹ ਤਰਨੇਦਲਾ ਨੇ ਆਪਣੇ ਪਿੰਡੇ ਤੇ ਹੰਢਾਏ ਸੋ ਆਪਾਂ ਜਿਹੜੇ ਆ 71 ਤਾਈ ਤੋਂ ਅਸੀਂ ਇਹ ਨਹੀਂ ਚਾਹੁੰਦੇ ਵੀ ਆਪਣੇ ਖਾਲਸਾ ਪੰਥ ਦੇ ਵਿੱਚ ਕੋਈ ਦੁਬਧਾ ਬਣੀ ਰਵੇ ਕੋਈ ਇੱਕ ਦੂਜੇ ਦੇ ਨਾਲ ਮਾਨ ਮਟਾਉ ਹੋਵੇ ਕੱਲ ਨੂੰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਨੇ ਇਹਨਾਂ ਨੂੰ ਆਪਾਂ ਜਿਹੜਾ ਅ ਅੱਜ ਤਖਸ਼ਿਰੀ ਕੇਸਗੜ੍ਹ ਸਾਹਿਬ ਦੀ ਜਿਹੜੀ ਦਸਤਾਰਬੰਦੀ ਕਰ ਰਹੇ ਆ ਤੇ ਇਹ ਵੀ ਬੇਨਤੀ ਹੈ ਕਿ ਜਦੋਂ ਵੀ ਕੋਈ ਫੈਸਲੇ ਲੈਣੇ ਨੇ ਕੋਈ ਕਾਰਜ ਕਰਨੇ ਨੇ ਤੇ ਉਹ ਮਰਿਆਦਾ ਦੇ ਵਿੱਚ ਰਹਿ ਕੇ ਤੁਸੀਂ ਸਿੰਘ ਸਾਹਿਬ ਜੀ ਜਿੰਨੇ ਵੀ ਸਤਿਕਾਰਯੋਗ ਸਿੰਘ ਸਾਹਿਬ ਹੋ ਮੈਂ ਇਨਕ ਬੇਨਤੀ ਕਰਦਾ ਜੋ ਸਾਨੂੰ ਸੁਣਨ ਨੂੰ ਮਿਲਦਾ ਜਾਂ ਸਾਡੀ ਨਿਹੰਗ ਸਿੰਘਾਂ ਦੀ ਪਰਾਤਨ ਮਰਿਆਦਾ ਹੈ ਮਰਿਆਦਾ ਦੇ ਅਨੁਸਾਰ ਤੁਸੀਂ ਕਾਰਜ ਕਰੋਗੇ ਤੇ ਅਸੀਂ ਤੁਹਾਡੇ ਪਿੱਛੇ ਜਿਹੜਾ ਚਟਾਨ ਦੀ ਤਰ੍ਹਾਂ ਖੜਾਂਗੇ ਜਦੋਂ ਤੁਸੀਂ ਕੋਈ ਵੀ ਤੁਸੀਂ ਸਾਰਿਆਂ ਦੇ ਸਾਂਝੇ ਹੋ ਤੁਸੀਂ ਸਾਰੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਚੁਣੀ ਹੋਈ ਹੈ ਸਾਰੇ ਗੁਰਸਿੱਖ ਸੰਗਤਾਂ ਵੱਲੋਂ ਬਾਬਾ ਜੀ ਆ ਫੋਨ ਬੰਦ ਕਰ ਦਿਓ ਜਿੱਥੇ ਆਪਾਂ ਸਾਰੇ ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਾਂ ਕੱਲਾ ਇੱਥੇ ਹੀ ਆਪਣੇ ਪੰਜਾਬ ਹੀ ਨਹੀਂ ਹਰਿਆਣਾ ਦਿੱਲੀ ਦਿੱਲੀ ਤੋਂ ਬਾਹਰ ਹੋਰ ਵੀ ਸਾਰੇ ਜਗ੍ਹਾ ਸਾਰੇ ਭਾਰਤ ਦੇ ਵਿੱਚ ਬਹੁਤ ਸਾਰੇ ਅਸਥਾਨ ਨੇ ਉੱਥੇ ਜਿਹੜੇ ਤਕਸ਼ਰੀ ਪਟਨਾ ਸਾਹਿਬ ਵਿਖੇ ਤਕਸ਼ਰੀ ਹਜੂਰ ਸਾਹਿਬ ਵਿਖੇ ਤੇ ਜਿਹੜਾ ਸਾਰੇ ਤਕਸਾਹਬਾਂ ਦਾ ਤੇ ਸ੍ਰੀ ਅਕਾਲ ਤਖਸੈਬਾਦਲ ਵੇਖਦੇ ਆਪਾਂ ਕਿ ਕਿਵੇਂ ਉੱਥੋਂ ਦੇ ਫੈਸਲੇ ਆਉਂਦੇ ਨੇ ਤੇ ਉਹ ਉਹਦੀ ਸਿਹਤ ਲੈ ਕੇ ਆਪਾਂ ਅੱਗੇ ਚੱਲਦੇ ਆ। ਸੋ ਆਪ ਜੀ ਸਮੁੱਚੇ ਸਾਰਿਆਂ ਨੂੰ ਜਿਹੜਾ ਬੁੱਕਲ ਦੇ ਵਿੱਚ ਲੈ ਕੇ ਚੱਲਣਾ ਕਦੇ ਵੀ ਕਿਸੇ ਦੇ ਹੱਥ ਠੋਕਾ ਬਣ ਕੇ ਨਹੀਂ ਚੱਲਣਾ। ਸੋ ਆਪ ਜੀ ਤਗੜੇ ਹੋ ਕੇ ਇਹ ਜਿਹੜੇ ਕਾਰਜ ਕਰਨੇ ਨੇ ਹਮੇਸ਼ਾ ਵਿਧੀ ਵਿਵਧਾਨ ਦੇ ਨਾਲ ਪ੍ਰਧਾਨ ਜੀ ਆਪ ਜੀ ਨੇ ਵਚਨ ਕੀਤਾ ਸੀ ਅਸੀਂ ਵੀ ਇਹ ਉਹਦੇ ਹਾਮੀ ਆ। ਅਸੀਂ ਕਿਤੇ ਨਾ ਸ਼੍ਰੋਮਣੀ ਅਕਾਲੀ ਦਲ ਦੇ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾ ਸੀ ਕਿਸੇ ਨਾਲ ਵੀ ਸਾਡਾ ਜਿਹੜਾ ਕੋਈ ਨਾਰਾਜ਼ਗੀ ਨਹੀਂ ਹਮੇਸ਼ਾ ਅਸੀਂ ਅੱਗੇ ਹੋ ਕੇ ਜਿਹੜੇ ਆ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਇਹ ਜੁਝਾਰੂ ਜਥੇਬੰਦੀਆਂ ਨੇ ਜਦੋਂ ਵੀ ਖਾਲਸਾ ਪੰਥ ਨੂੰ ਲੋੜ ਪਈ ਤੇ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਹੀ ਤਰਨੇ ਦਲ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿੱਥੇ ਜਿਹੜੇ ਆ ਬਹੁਤ ਜਦੋਂ ਮਾੜਾ ਸਮਾਂ ਸੀ ਅੱਗੇ ਹੋ ਕੇ ਜੂਝਦੇ ਰਹਿ ਤੇ ਹੁਣ ਵੀ ਅੱਗੇ ਹੋ ਕੇ ਜੂਝਦੇ ਰਹਿਣਾ ਮੈਂ ਆਪਜੀ ਦਾ ਬਹੁਤਾ ਸਮਾਂ ਨਹੀਂ ਲੈਣਾ ਤੇ ਜਿਹੜੇ ਨਾਲ ਹੀ ਸਾਡੀ ਸਾਰਿਆਂ ਦੀ ਨਹਿੰਗਸੰਗ ਜਥੇਬੰਦੀਆਂ ਦੀ ਸਾਰੇ ਸੰਤਾਂ ਮਹਾਂਪੁਰਖਾਂ ਦੀ ਇਹ ਹੁਣ ਮੈਨੂੰ ਹੀ ਪਤਾ ਵੀ ਕਿਵੇਂ ਕਰ ਕਰਕੇ ਇੱਕ ਇੱਕ ਨੂੰ ਸਾਰਿਆਂ ਨੂੰ ਬਾਬਾ ਜੀ ਆਪਾਂ ਸ਼ਤਾਬਦੀ ਤੋਂ ਪਹਿਲਾਂ 71 ਤਾਈ ਦਾ ਸਬੂਤ ਦਈਏ ਆਪਾਂ ਜਿਹੜਾ ਸਾਰੇ ਇਕੱਠੇ ਹੋ ਕੇ ਸਾਰੇ ਕਾਰਜ ਕਰੀਏ ਤੇ ਸਾਰਿਆਂ ਦੇ ਨਾਲ ਬਚਨ ਸਾਂਝੇ ਕਰ ਕਰਕੇ ਤੇ ਖਾਸ ਕਰਕੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਇਹਨਾਂ ਦੀ ਵੀ ਜਿਹੜੀ ਖਾਸੀਅਤ ਜਿਹੜੀ ਨੇੜੇ ਲਿਆਈ ਤੇ ਉਹ ਨਿਮਰਤਾ ਜਿਹੜੀ ਨਿਮਰਤਾ ਦੇ ਨਾਲ ਜਿਹੜਾ ਇਹਨਾਂ ਨੇ ਸਾਰਿਆਂ ਨੂੰ ਪ੍ਰੇਮ ਪਿਆਰ ਦੇ ਨਾਲ ਉਹ ਇਕੱਠੇ ਕੀਤਾ ਤੇ ਉਹਦੇ ਵਾਸਤੇ ਇਹਨਾਂ ਦਾ ਵੀ ਧੰਨਵਾਦ ਹੈ ਇਹ ਹਮੇਸ਼ਾ ਕੋਈ ਰਾਜ ਭਾਗ ਜਾਂ ਜਿਹੜੇ ਜ਼ਥੇਦਾਰੀਆਂ ਇਹਦੇ ਆਉਣ ਜਾਂ ਆਉਂਦੀ ਜਾਂਦੀ ਰਹਿੰਦੀ ਐ ਸਿਰਫ ਨਿਹੰਗ ਸਿੰਘ ਹੀ ਨੇ ਜਿਨ੍ਹਾਂ ਦੀ ਸੀਸ ਦੇ ਨਾਲ ਨਿਭਦੀ ਐ ਇਹ ਕਮੇਟੀ ਜਿਹੜੀ ਆ ਅਸੀਂ ਭਾਵੇਂ ਕਮੇਟੀਆਂ ਨੇ ਬਹੁਤ ਨਿਹੰਗ ਸਿੰਘ ਹੱਕ 'ਚ ਨਹੀਂ ਹੁੰਦੇ ਚੀਮਾ ਸਾਹਿਬ ਕੋਈ ਸੱਚੀ ਗੱਲ ਹੀ ਕਰ ਰਿਹਾ ਪਰ ਜੋ ਵਿਧੀ ਵਿਧਾਨ ਜੋ ਤੁਹਾਡੀ ਮਰਿਆਦਾ ਅਸੀਂ ਉਹਦੇ 'ਚ ਕੋਈ ਦਖਲਅੰਦਾਜ਼ੀ ਨਹੀਂ ਕਰਦੇ ਤੇ ਪਰ ਸਾਨੂੰ ਇੰਨਾ ਜ਼ਰੂਰ ਹੈ ਜਦੋਂ ਜਿਹੜਾ ਜਿਹਨੂੰ ਲਾਉਣਾ ਤੇ ਜਿਹਨੂੰ ਲਾਉਣਾ ਉਹਨੂੰ ਜਿਹੜਾ ਬਹੁਤ ਸਤਕਾਰ ਦੇ ਨਾਲ ਤੇ ਸਾਰੇ ਜਿਹੜੇ ਬਹੁਤ ਵਧੀਆ ਢੰਗ ਦੇ ਨਾਲ ਕਾਰਜ ਕੀਤੇ ਜਾਣ ਤਾਂ ਕਿ ਆਪਾਂ ਨੂੰ ਸਾਰੇ ਆਪਾਂ ਇਕੱਠੇ ਹੋਵਾਂਗੇ ਹੋਰ ਵੀ ਬਹੁਤ ਸਾਰੇ ਸਾਡੇ ਤੇ ਮਾਰੂ ਹਮਲੇ ਹੋ ਰਹੇ ਨੇ ਸਿੱਖ ਕੌਮ ਤੇ ਕਿਤੇ ਅਸਾਈਆਂ ਦੇ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ ਹੋਰ ਬਹੁਤ ਸਾਰੇ ਇਹੋ ਜਿਹੇ ਕਾਰਜ ਨੇ ਆਪਾਂ ਸਾਂਝੇ ਇਕੱਠੇ ਹੋ ਕੇ ਸ਼ਤਾਬਦੀਆਂ ਮਨਾਈਏ ਤੇ ਨਾਲ ਹੀ ਆਪਾਂ ਦੇਸ਼ ਵਿਦੇਸ਼ਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰੀਏ ਤੇ ਇੱਕ ਦੂਜੇ ਤੋਂ ਜਿਹੜਾ ਆਪਾਂ ਗਿਲੇ ਸ਼ਿਕਵੇ ਉਹ ਦੂਰ ਕਰਕੇ ਨਾਲੇ ਬੇਨਤੀ ਹੈ ਐਕਟਿੰਗ ਜਥੇਦਾਰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਉਹ ਸਾਰਿਆਂ ਦੀ ਪੁਰਜੋਰ ਜਿਹੜੀ ਸਾਡੀ ਬੇਨਤੀ ਹੈ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਅਕਾਲੀ ਦਲ ਹੈ ਉਹ ਜਿਹੜੇ ਪੱਕੇ ਤੌਰ ਤੇ ਲਾਏ ਜਾਣੇ ਚਾਹੀਦੇ ਨੇ ਜਿਹੜੇ ਪੱਕੇ ਤੌਰ ਤੇ ਹੁੰਦਾ ਉਹ ਜਿਹੜੇ ਠੋਸ ਫੈਸਲੇ ਲੈ ਸਕਦੇ ਨੇ ਤੇ ਉਹ ਸਾਰੇ ਖਾਲਸੇ ਪੰਥ ਦੇ ਜਿਹੜੇ ਆ ਗੁਰਮਤੇ ਦੇ ਨਾਲ ਜਿਹੜੇ ਇਹ ਫੈਸਲੇ ਲੈ ਜਾਣੇ ਚਾਹੀਦੇ ਨੇ ਕਦੇ ਵੀ ਇਹ ਨਹੀਂ ਜੇ ਕੋਈ ਗਲਤੀ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਆਪਾਂ ਕੋਸ਼ਿਸ਼ ਕਰੀਏ ਵੀ ਪੱਕਾ ਜਥੇਦਾਰ ਜਿਹੜਾ ਸਮੁੱਚੇ ਹੀ ਖਾਲਸੇ ਪੰਥ ਨੂੰ ਆਪਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਅਸੀਂ ਇਹ ਨਹੀਂ ਕਹਿੰਦੇ ਕੋਈ ਵੀ ਹੋਵੇ ਪਰ ਜਿਹੜਾ ਬਹੁਤ ਵਧੀਆ ਜਿਹੜਾ ਆਪਣੇ ਜਥੇਦਾਰ ਜਿਹੜਾ ਸਾਹਮਣੇ ਆ ਕੇ ਤੇ ਜਿਹੜਾ ਸਾਰੇ ਵਧੀਆ ਢੰਗ ਨਾਲ ਫੈਸਲੇ ਲੈ ਸਕਣ ਤੇ ਆਪਾਂ ਸਾਰੇ ਉਹ ਵਧੀਆ ਕਾਰਜ ਕਰੀਏ ਸੋ ਜਿਸ ਕਾ ਮस्तक ਭਾਗ ਸੇ ਸੇਵਾ ਲਾਇਆ ਇਹ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਹਮੇਸ਼ਾ ਮਰਿਆਦਾ ਤੇ ਕਾਇਮ ਨੇ ਤੇ ਅੱਗੇ ਵੀ ਕਾਇਮ ਰਹਿਣਗੀਆਂ ਪਰ ਇਹ ਜਿਹੜਾ ਆਪਾਂ ਅੱਜ ਕਾਰਜ ਕਰ ਰਹੇ ਆ ਇਹ ਸਿਰਫ ਮਰਿਆਦਾ ਵਾਸਤੇ ਤੇ ਖਾਸੇ ਪੰਦੀ ਇਕਤਰਤਾ ਵਾਸਤੇ ਇਹ ਨਾ ਸਮਝੋ ਵੀ ਸ਼ਾਇਦ ਸਾਡੀ ਨਰੋਲ ਜਿਹੜਾ ਧਾਰਮਿਕ ਜਥੇਬੰਦੀਆਂ ਧਾਰਮਿਕ ਅਸੀਂ ਵਿਚਾਰ ਰੱਖਦੇ ਆ ਮਰਿਆਦਾ ਦੇ ਵਿੱਚ ਰਹਿ ਕੇ ਚੱਲਦੇ ਆ ਜੋ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਮਰਿਆ